ਪੱਧਰ ਦੇ ਉੱਤੇ ਵੱਡਾ ਧੰਨਵਾਦ ਕਰਦਾ। ਕਹਿੰਦੇ ਵੀ ਸਾਡੇ ਦਰਮਿਆਨ ਮਾਝੇ ਦਾ ਸੁਪਰਸਟਾਰ ਖਿਡਾਰੀ ਅਰਸ਼ ਵੇਰਕਾ ਵੀ ਪੁੱਜਿਆ ਹੋਇਆ। ਅਰਸ਼ ਵੇਰਕੇ ਨੂੰ ਦੁਨੀਆ ਜਾਣਦੀ ਹੈ ਮੇਰੇ ਵੀਰੋ, ਕਬੂਤਰ ਬਾਈ ਦਾ ਸੁਪਰਸਟਾਰ ਖਿਡਾਰੀ, ਦੂਸਰਾ ਤੀਸਰਾ ਦਾ ਮਾਹਿਰ ਖਿਡਾਰੀ ਹੈ ਅਰਸ਼ ਵੇਰਕੇ ਵਾਲਾ, ਜਿਹਦੀ ਯਾਰੀ ਕਹਿੰਦੇ ਬਾਬਾ ਨਿਸ਼ਾਨ ਚਿੰਤਪੁਰ ਯੂ ਐਸ ਏ ਵਾਲੇ ਦੇ ਨਾਲ, ਤੇ ਅੱਜ ਕੱਲ ਮੁੰਡਾ ਕਹਿੰਦੇ ਬਈ ਪ੍ਰਭ ਸਿੱਧੂ ਦੇ ਨਾਲ ਵੱਡੇ ਚਰਚੇ ਕਰਵਾਉਂਦਾ। ਸਿੱਧੂਆਂ ਦਾ ਮੁੰਡਾ ਪ੍ਰਭ ਪ੍ਰਭ ਦੁਨੀਆ ਕਹਿੰਦੀ ਹੈ, ਜਿਹੜੇ ਅੱਜ ਕੱਲ ਬਾਜ਼ੀਆਂ ਦੇ ਵਿੱਚ ਬੱਲੇ ਬੱਲੇ ਕਰਵਾਉਂਦੇ ਆ। ਔਰ ਕਹਿੰਦੇ ਅਰਸ਼ ਵੇਰਕਾ ਤੇ ਐਨੀ ਖੁੱਡੀਆਂ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ ਵੇਰਕੇ ਵਾਲੇ ਅਰਸ਼ ਦਾ ਮੇਰੇ ਵੀਰੋ। ਐਨੀ ਖੁੱਡੀਆਂ ਕੋਈ ਮਾੜੀ ਮੋਟੀ ਗੱਲ ਦਾ ਮੁਹਤਾਜ ਨਹੀਂ, ਜਿਹੜੇ ਬਾਜ਼ੀਆਂ ਦੇ ਵਿੱਚ ਐਨ ਮੇਰੇ ਵੀਰੋ ਅੱਜ ਕੱਲ ਮੱਲਾਂ ਮਾਰਦੇ ਆ। ਅਰਸ਼ ਵੇਰਕਾ, ਐਨੀ ਖੁੱਡੀਆਂ, ਪ੍ਰਭ ਸਿੱਧੂ, ਬਾਬਾ ਨਿਸ਼ਾਨ ਯੂ ਐਸ ਏ ਅਚਿੰਤਪੁਰ ਵਾਲੇ।